ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਪਸ਼ੂ ਵਿਖਾਉਣੇ ਆ ਤੁਹਾਨੂੰ, ਇੱਕ ਮੱਝ, ਇੱਕ ਤੋਕੜ ਗੱਭਣ ਸਾਹੀਵਾਲ ਤੇ ਇੱਕ ਗਾਂ ਤੁਹਾਨੂੰ ਹੌਲੇ ਭਾਅ ਜਾਣ ਤੇ ਤੁਹਾਨੂੰ ਦਿਖਾਉਣੀ ਆ। ਬਾਕੀ ਇਹ ਆ ਵੀ ਸੂਈਆਂ ਆਪਣੀਆਂ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਤੇ ਵੇਚ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਜੀ, ਵਧੀਆ ਵਧੀਆ ਜੀ, ਬੜੀ ਵਧੀਆ।
ਅੱਜ ਕਿੰਨੀਆਂ, ਤਿੰਨ?
ਹਾਂਜੀ, ਤਿੰਨ ਜੀ, ਉਹਦਾ ਚਾਰ ਪਾਉਣੀ, ਉਹ ਮੱਝ ਵੇਚਤੀ ਜੀ ਭਾਜੀ।
ਮੱਝ ਆਉਣ ਤੋਂ ਪਹਿਲਾਂ ਇੱਕ ਵੇਚ ਗਈ ਨਾ ਉਹ ਵਾਲੀ, ਉਹ ਚੱਲ ਜਾਣੀ ਆ।
ਹਾਂਜੀ ਹਾਂਜੀ,
ਤੇ ਅੱਜ ਫੇਰ ਛੋਟੇ ਭਾਈ ਆ।
ਬਿਲਕੁਲ ਜਾਇਜ ਰੇਟ ਤੇ ਭਾਜੀ ਦੇ ਦੇਣੀ ਆ ਵਹਿੜਾਂ ਵੀ ਤੇ ਮੱਝ ਵੀ ਜਾਇਜ ਰੇਟ ਤੇ ਦੇ ਦੇਣੀ ਇੱਕ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਜੀ ਭਾਜੀ 9781387936।
ਠੀਕ ਹੈ, ਚਲੋ ਪਹਿਲਾਂ ਮੱਝ ਹੀ ਵਿਖਾ ਦਈਏ ਫਿਰ, ਹਨਾ।
ਹਾਂਜੀ
ਇੱਕ ਵਾਰੀ ਆਹ ਦੇਖ ਸਕਦੇ ਜੀ, ਅਜੇ ਦਿਨ ਖੜਦੀ ਹੈ, ਕਿੰਨਾ ਕੁ ਟਾਈਮ ਲੈ ਜੂਗੀ ਇਹ?
ਭਾਜੀ, ਇਹ ਦਿਨ 15 ਗਰੰਟੀ ਨਾਲ ਖੜੂਗੀ ਜੀ।
ਤੇ ਦੁੱਧ ਕਿੰਨਾ ਭਰੀ ਜਾਊਗੀ?
ਦੁੱਧ ਭਾਈ 10-11 ਕਿਲੋ ਦਊਗੀ ਝੋਟੀ।
ਤੋਰੋ ਹਾਂ ਫਿਰ ਇੱਕ ਵਾਰੀ।
ਤੋਰ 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 ਆਪਣੇ ਇੱਥੇ ਆ ਯਾਰ, ਤੈਨੂੰ ਗਏ ਬਾਈ ਕਿ ਨਹੀਂ ਜੀ ਲਾਗੋਂ ਫੜ ਕੇ।
ਬਾਕੀ ਇਹ ਆ ਵੀ ਚਲੋ ਜੇ ਕੋਈ 15 ਦਿਨ ਖੜਦੀ ਆ, ਕੋਈ ਵੀਰ ਆਪਣੇ ਜਾ ਕੇ ਉਸ ਹਿਸਾਬ ਨਾਲ ਸਾਂਭ ਕਰ ਲਏ ਜਿੱਦਾਂ ਦੀ ਕਿਸੇ ਵੀਰ ਨੇ ਖੁਰਾਕ ਪਾਉਣੀ ਆ। ਇਹ ਆ ਵੀ ਜਿਹੜਾ ਕੋਈ ਵੀਰ ਲੈ ਜਾਊਗਾ ਸਾਂਭਣ ਵਾਲਾ, ਸੂੰਦਿਆਂ ਤੱਕ ਰਾਜੀ ਵੀ ਪੂਰੀ ਹੋ ਜਾਊਗੀ, ਸਰੀਰ ਭਰ ਜਾਊਗੀ ਪੂਰਾ ਇੱਕ ਵਾਰੀ। ਆਹ ਦੇਖ ਸਕਦੇ ਪਿੱਛੋਂ ਇੱਕ ਵਾਰੀ ਹਵਾਨਾ ਚੰਗਾ ਭਰ ਜੂਗੀ ਸੂਣ ਤੱਕ। ਤੇ ਬਾਕੀ ਆ ਮਿਲਕ ਮੇਨ ਮੇਰੀ ਦੇਖ ਸਕਦੇ ਜੇ, ਤੇ ਥਣ ਆਪਾਂ ਦੇਖ ਸਕਦੇ ਆ। ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਦੇ ਦਈਏ ਭਾਜੀ 60,000 ਦੀ ਝੋਟੀ।
ਕਰ ਦਈਏ ਛੋਟ ਛਾਟ ਥੋੜੀ ਹੋਰ।
ਤਿੰਨ ਹੀ ਛੱਡ ਦਈਏ ਭਾਜੀ।
ਕਿੰਨੇ ਦੀ? 57 ਦੀ?
ਹਾਂਜੀ,
ਪੂਰੇ 55 ਦੀ ਦੇ ਦਈਏ।
ਪੂਰੇ 53,000 ਦੀ ਭਾਜੀ, ਉਸ ਤੋਂ ਕੋਈ ਥੋੜਾ ਉਹਦਾ ਮਾਨਤਾਨ ਕਰ ਦਾਂਗੇ 4-5।
ਅੱਛਾ, 54 ਚੋਂ ਜਿਹੜਾ ਵਾ ਚਲੋ ਥੋੜਾ ਬਹੁਤਾ ਉਨੀ ਇੱਕੀ ਹੋ ਜਾਊਗਾ। ਬਾਕੀ ਆਹ ਦੇਖ ਸਕਦੇ ਹਵਾਨਾ ਚੰਗਾ ਭਰ ਜੂਗੀ ਸੂਣ ਤੱਕ।
ਆ ਮੈਂ ਕੋਈ ਆ।
ਤੇ ਆਹ ਸਾਹੀਵਾਲ ਗਾਂ ਜਿਹੜੀ ਆ ਤੋਕੜ ਗੱਭਣ ਜੇ?
ਇਹ 5 ਮਹੀਨਿਆਂ ਦੀ ਭਾਜੀ ਚੈੱਕ ਪਾਸ ਪੂਰੀ ਜੀ, ਪੂਰੇ 5 ਮਹੀਨੇ ਦੀ ਚੈੱਕ ਪਾਸ ਭਾਜੀ।
ਅੱਛਾ ਅੱਛਾ, 5 ਮਹੀਨੇ ਚੈੱਕ ਪਾਸ। ਤੇ ਦੁੱਧ
ਹਾਂਜੀ, ਦੁੱਧ ਇਹਦੇ ਕੋਲ ਭਾਜੀ 7 ਹੋਊਗਾ, ਪਰ 6 ਕਿਲੋ ਦੀ ਆਪਣੀ ਗਰੰਟੀ ਹੋਊਗੀ ਭਾਜੀ।
ਤੇ ਇਹਨੇ ਸੱਜਣ ਨੇ ਕਿੰਨਾ ਕੱਢਿਆ ਦੁੱਧ?
ਦੁੱਧ ਪਿਛਲੇ ਸੂਏ ਨੇ 14-15 ਕਿਲੋ ਭਾਜੀ ਚਵਾਇਆ ਤੇ ਐਰਕਾਂ ਵੀ ਇਹਨਾਂ ਦਊਗੀ ਭਾਜੀ।
ਠੀਕ ਹੈ ਜੀ। ਤੇ ਆਹ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ, ਕ੍ਰੋਸ 'ਚ ਆ, ਸਾਹੀਵਾਲ ਕ੍ਰੋਸ 'ਚ ਹੈਗੀ।
ਭਾਜੀ ਠੰਡੀ ਧੀਰੀ ਪੂਰੀ ਆ
ਠੰਡੀ ਧੀਰੀ ਬਹਿ ਕੇ ਦਿਖਾ ਦੇ ਕਰੀ ਇਤਨੇ।
ਥੋੜਾ ਉਸ ਤਰ੍ਹਾਂ ਡਰਦੀ ਆ।
ਆਹ ਵੇਖੋ ਭਾਜੀ।
ਆਹ ਦੇਖ ਸਕਦੇ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾ। ਆਹ ਦੇਖ ਸਕਦੇ,
ਧਾਰਾਂ ਵਿਖਾ ਦਿਓ, ਕਰੋ ਕਰੋ, ਲਾਗੇ ਕਰੋ।
ਥੋੜਾ ਅਸੀਂ ਲਾਗੇ ਜਾਈਦਾ, ਥੋੜਾ ਡਰ ਜਾਂਦੀ।
ਤੁਹਾਡੇ ਪਰਨਾ ਦੇ ਵਿੱਚ ਨਾ ਕਾਲਾ ਕਾਲਾ ਦੇ ਅੰਦਰ।
ਕੋਈ ਨਹੀਂ, ਚਲੋ ਕੋਈ ਨਹੀਂ, ਲੈ ਜਾਓ। ਹੈ ਠੰਡੀ ਆ। ਇਹ ਆ ਵੀ ਚਲੋ ਜਦੋਂ ਕੋਈ ਬਾਹਰਲਾ ਬੰਦਾ ਲਾਗੇ ਜਾਂਦਾ, ਥੋੜਾ ਡਰ ਜਾਂਦੀ ਆ।
ਦੁੱਧ ਇਹਨਾਂ ਕੋ ਭਾਜੀ ਹੁਣ 7 ਤੋਂ ਉੱਪਰ 6 ਕਿਲੋ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ, 6 ਕਿਲੋ ਦੁੱਧ ਤੁਹਾਨੂੰ ਕਹਿੰਦੇ ਵੀ ਹੈਗਾ ਇਹਦੇ।
ਬਾਬਾ ਜੀ ਨਾ
ਥੋੜਾ ਡਰਦੀ ਡਰਦੀ ਆ।
ਤੈਨੂੰ
ਬਾਕੀ ਇਹ ਆ ਵੀ ਹੈਗੀ ਜਿਹੜੀ ਆ ਨਿੱਗਰ ਹਵਾਨੇ ਦੀ ਆ ਜਿਹੜੀ। ਬਾਕੀ ਆਹ ਹਵਾਨੇ ਦਾ ਫਿਰ ਤੋਂ ਦੇਖ ਸਕਦੇ ਇੱਕ ਵਾਰੀ। ਆਹ ਦੇਖ ਸਕਦੇ, ਹੈ ਉਸ ਤਰ੍ਹਾਂ ਠੰਡੀ ਆ, ਬਸ ਇਹ ਆ ਵੀ ਥੋੜਾ ਡਰਦੀ ਡਰਦੀ ਆ।
ਰਾਤੀ ਭਾਜੀ ਲਿਆਂਦੀ ਆਪਾਂ, ਇਹਨੂੰ ਕੀ ਭਾਜੀ ਪਾ ਦੇਣਾ।
ਨਾ ਦੇਖ ਸਕਦੇ,
ਪੱਠਾ ਨਹੀਂ ਖਾਦਾ ਨੇ ਰਾਤ ਕਦੀ। ਮਾਰਦ ਮਾਤ ਚੌਂਠ ਨਾ ਧਰਮ ਮਾਤ ਚੌਂਠ।
ਹਾਂ ਇੱਕ ਵਾਰੀ ਇਸ ਤਰ੍ਹਾਂ ਹੀ ਤੁਹਾਨੂੰ ਦਿਖਾ ਦਿੰਨੇ। ਠੀਕ ਹੈ ਜੀ।
ਹਾਂਜੀ,
ਦੱਸ ਦਿਨ ਲਈ 500 ਘੱਟ ਯਾਰ ਵੀਰ।
ਕਿੰਨਾ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਭਾਜੀ ਦੇ ਦਈਏ ਵੈੜ 32,000 ਦੀ।
ਕਰ ਦੋ ਮਾਨਤਾ ਨਾਲ।
ਤਿਆਰ ਕਰਦੇ ਤੁਹਾਨੂੰ ਪਤਾ 60-65 ਹਜ਼ਾਰ ਦੀ ਹੈ।
ਹਾਂਜੀ ਹਾਂਜੀ।
2000 ਛੱਡ ਦਾਂਗੇ ਭਾਜੀ,
ਕਿੰਨੇ ਚੋਂ
30 ਦੇ ਦਈਏ।
ਛੱਡ ਦਈਏ? 30 ਚੋਂ ਵੀ
ਜੱਸ ਨੂੰ ਭਾਜੀ ਦੱਸ ਦਿਓ ਤੁਸੀਂ।
27 ਦੀ ਦੇ ਦਈਏ।
ਜੱਸ ਨੂੰ ਪੂਰੀ 26,500 ਦੀ ਭਾਜੀ ਵੈੜ ਦਾਂਗੇ।
ਅੱਛਾ, 26.5
ਦੇਣੀ ਐ ਨੇ
ਹਾਂਜੀ ਹਾਂਜੀ।
ਦੀ ਦੇ ਦੇਣੀ ਹੈ। ਤੇ ਆਹ ਜਿਹੜੀ ਗਾਂ ਅਗਲੀ ਆ ਗਈ ਜੇ?
ਇਹਦੇ ਕੋਲ ਭਾਜੀ ਹੁਣ 7 ਤੋਂ ਉੱਪਰ 6 ਕਿਲੋ ਦੀ ਆਪਣੀ ਦੁੱਧ ਦੀ ਗਰੰਟੀ ਹੋਊ।
ਅੱਛਾ
ਹਾਂਜੀ, ਇਹ ਨਾ ਅਗਲੇ ਥਾਂ ਤੇ ਬਹਿਣੀ ਵਰਗੀ ਤਿੱਲੜ ਆਉਂਦੀਆਂ 10 10 ਦਾ ਨਾ, ਪਰ ਤਿੱਲੜ ਕਰਕੇ ਦੇਣੀ ਭਾਜੀ।
ਅੱਛਾ, ਮਤਲਬ ਸਰੂ ਚੱਲਦਾ ਵਾ ਤਰ੍ਹਾਂ।
ਹਾਂਜੀ ਹਾਂਜੀ, ਚੱਲਦਾ ਭਾਜੀ।
ਆਹ ਅਗਲਾ ਥਣ ਜਿਹੜਾ ਵਾ ਬਹਿਣੀ ਵਾਲ ਦਾ ਸਰੂ ਚੱਲਦਾ ਵਾ, ਪਰ ਕਹਿੰਦੇ ਤਿੱਲੜਾਂ 'ਚ ਦੇਣੀ ਆ, ਕੋਈ 8-10 ਧਾਰਾਂ ਆਉਂਦੀਆਂ। ਲੈ ਜਾ ਫਿਰ ਤੋਰ ਦੋ।
ਗਾਂ ਭਾਜੀ ਟੀਕਾ ਭਰਾਇਆ ਪਰ ਉਹ ਡੇਢ ਕੁ ਮਹੀਨਾ ਹੋ ਗਿਆ ਟੀਕਾ ਭਰਾਇਆ ਨੂੰ ਗਾਂ।
ਇਹ ਆ ਵੀ ਚਲੋ ਕਿਸੇ ਵੀਰ ਦਾ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ। ਲੈ ਜਾਓ ਜੀ।
ਵੈੜ ਆ ਦੂਜਾ ਤੇ।
ਕਿੰਨਾ ਫਿਰ ਰੱਖੀਏ ਇਹਦਾ ਮੁੱਲ?
ਦੇ ਦਈਏ ਭਾਜੀ 15,000 ਦੀ ਵੈੜ।
ਕਰ ਦੋ ਥੋੜਾ ਕਮਾਉਣਾ।
2000 ਛੱਡ ਦਈਏ।
12 ਦੇ ਦਈਏ।
11,500 ਦੀ ਭਾਜੀ, 11 ਪੂਰੇ ਦੀ ਭਾਜੀ ਦੇ ਦਾਂਗੇ।
ਅੱਛਾ, ਪੂਰੇ 11 ਦੇ ਦੋਗੇ?
ਹਾਂਜੀ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਚਲੋ ਕੋਈ ਤੁਹਾਡੇ ਘਰ ਤਸੱਲੀ ਕਰਕੇ ਲੈ ਜੇ, ਹਨਾ?
ਹਾਂਜੀ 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 ਹਾਂਜੀ, ਗੱਭਣ ਆਪਣੀ ਪਾਸ ਕਰਕੇ ਖੜੇ, ਸੂਈ ਸਵਾਏ ਮਾਲ ਚੋਵੇ ਖੜੇ।
ਤੇ ਤੋਕੜ ਗੱਭਣ ਆਪਣੀ ਕਿੰਨੇ ਕੁ ਦਿਨਾਂ 'ਚ ਕੋਈ ਚੈੱਕ ਕਰਵਾ ਲੇ?
ਚੈੱਕ ਭਾਜੀ 5 ਦਿਨਾਂ ਦੀ ਗਰੰਟੀ ਆਪਣੀ।
5 ਦਿਨਾਂ ਦੇ ਵਿੱਚ ਵਿੱਚ। ਵੈਸੇ ਤੇ ਕੋਈ ਜਾਂਦੇ ਚੈੱਕ ਕਰਵਾ ਲੇ ਜਾਂ ਇੱਥੋਂ ਚੈੱਕ ਕਰਵਾ ਕੇ ਖੜੇ।
ਰਾਤੀ ਜਿਹੜਾ ਚੈੱਕ ਕਰਾਈ ਆ।
ਰਾਤੀ ਭਾਜੀ ਫੇਰ ਚੈੱਕ ਕਰਾਈ, ਆਪਣੇ ਘਰ ਵੀ ਲਿਆ ਕੇ, ਪਿੱਛੋਂ ਦੀ ਵੀ ਗਰੰਟੀ ਤੇ ਆਪਣੇ ਘਰ ਵੀ 5 ਮਹੀਨੇ ਨਿਕਲੀ ਭਾਜੀ।
ਅੱਛਾ ਅੱਛਾ, ਠੀਕ ਹੈ, ਆਪਣੇ ਘਰੇ ਚੈੱਕ ਕਰਾ ਲੇ।
ਕੋਈ ਇੱਕ ਦੋ ਦਿਨ ਉੱਤੇ ਥੱਲੇ ਹੋ ਸਕਦਾ, ਅੱਬਲ ਤੇ ਪੂਰੇ 5 ਮਹੀਨੇ ਦੀ ਭਾਜੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਚਲੋ।